ਜਿੱਥੇ ਸਾਬਕਾ ਸਰਪੰਚ ਦਾ ਬੇਟਾ, ਜਿਹੜਾ ਕਿ ਆਪ ਸਰਪੰਚੀ ਦਾ ਕੰਮ ਇੱਥੇ ਸੰਭਾਲਦਾ ਸੀ, ਉਸ ਦਾ ਬੇਦਰਦੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤੇ ਪੁਲਿਸ ਕਹਿ ਰਹੀ ਹੈ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਨਜਾਇਜ਼ ਅਸਲੇ ਨਾਲ ਮਾਰਤਾ। ਮੈਂ ਪੁੱਛਦਾ ਫਿਰ ਤੁਸੀਂ ਤਾਂ ਕਹਿੰਦੇ ਨਸ਼ੇ ਬੰਦ ਹੋ ਗਏ, ਫਿਰ ਨਸ਼ਾ ਕਿਸ ਤਰ੍ਹਾਂ ਕਰਿਆ ਹੋਇਆ ਸੀ? ਲੁਧਿਆਣੇ ਤੋਂ ਪੁਲਿਸ ਕਹਿੰਦੀ ਹੈ ਨਜਾਇਜ਼ ਅਸਲਾ ਲਿਆ, ਇਹਦਾ ਮਤਲਬ ਲੁਧਿਆਣੇ 'ਚ ਨਜਾਇਜ਼ ਅਸਲਾ ਵੀ ਵਿਕਦਾ ਹੈ। ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ? ਦੂਸਰਾ ਇਹ ਹੈ ਕਿ ਇਹ ਇੱਕ ਜੁਝਾਰੂ ਲੀਡਰ ਸੀ ਸੁਖਵਿੰਦਰ ਸਿੰਘ, ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲਦਾ ਸੀ, ਐਮਐਲਏ ਦੇ ਖਿਲਾਫ ਬੋਲਦਾ ਸੀ, ਲੋਕਾਂ ਦੇ ਹੱਕ ਵਿੱਚ ਬੋਲਦਾ ਸੀ ਤੇ ਇਹਨਾਂ ਨੂੰ ਇਹ ਪਸੰਦ ਨਹੀਂ ਸੀ। ਢਾਈ ਸਾਲ ਪਹਿਲਾਂ ਮੈਂ ਇਸ ਬੰਦੇ ਕੋਲ ਪਹਿਲਾਂ ਵੀ ਆਇਆ ਸੀ, ਜਦੋਂ ਐਮਐਲਏ ਨੇ ਇਹਨੂੰ ਕਿਹਾ ਕਿ ਮੈਂ ਤੇਰੇ ਲੱਫੜ ਮਾਰਨਾ, ਤੇ ਇਹਦੇ ਖਿਲਾਫ ਐਮਐਲਏ ਬੋਲਿਆ ਸੀ। ਉਸ ਤੋਂ ਬਾਅਦ ਇਧਰ ਅਸਲਾ ਲੈ ਲਿਆ ਗਿਆ, ਇਹਨੂੰ ਨਿਹੱਥਾ ਕਰ ਦਿਆ ਗਿਆ ਤੇ ਇਹਦੇ ਤੇ ਪਰਚੇ ਵੀ ਹੋਏ। ਅੱਜ ਉਸ ਦਾ ਕਤਲ ਹੋ ਗਿਆ ਹੈ। ਕੱਲ ਜੀ ਖੜੇ ਹੈ, ਇਹ ਉਹਦਾ ਭਰਾ ਖੜਾ ਹੈ। ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਭ ਸਿੰਘ ਉਗੋਕੇ ਤੋਂ ਮੈਨੂੰ ਖਤਰਾ ਹੈ, ਇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਤੇ ਲਾਭ ਸਿੰਘ ਉਗੋਕੇ ਕੱਲ ਇਹਨਾਂ ਨੇ ਪਰਚਾ ਦਰਜ ਕਰਾਇਆ, ਇਹਨਾਂ ਨੇ ਐਮਐਲਏ ਦਾ ਨਾਮ ਲਿਆ, ਪੁਲਿਸ ਕਹਿੰਦੀ ਇਹਦਾ ਨਾਮ ਵਿੱਚ ਨਾ ਪਾ, ਕੇਸ ਕਮਜ਼ੋਰ ਹੋ ਜਾਣਾ, ਇਹਨੂੰ ਪਾਉਣ ਨਹੀਂ ਦਿੱਤਾ ਨਾਮ। ਸੋ ਅੱਜ ਅਸੀਂ ਮੰਗ ਕਰਦੇ ਹਾਂ ਕਿ ਇੱਕ ਸੌ ਵੀਹ ਬੀ ਚ ਐਮਐਲਏ ਨੂੰ ਰੱਖਿਆ ਜਾਵੇ।